ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ, ਜਿੱਥੇ ਅਸੀਂ ਹਰ ਵਾਰੀ ਤੁਹਾਡੇ ਲਈ ਪ੍ਰੇਰਨਾਦਾਇਕ ਤੇ ਅਣਸੁਣੀਆਂ ਕਹਾਣੀਆਂ, ਕਿੱਸੇ ਲੈ ਕੇ ਆਉਂਦੇ ਹਾਂ। ਇਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਵੀ ਇਹਨਾਂ ਕਹਾਣੀਆਂ ਤੋਂ ਜਾਣੂ ਹੋ ਸਕੋ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਗੜਬੜੇ ਦੇ ਤਿਉਹਾਰ ਬਾਰੇ। ਇਹ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਕਦੋਂ ਮਨਾਇਆ ਜਾਂਦਾ ਹੈ ਅਤੇ ਇਸ ਦੀ ਕੀ ਪਰੰਪਰਾ ਹੈ, ਇਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਜਿਵੇਂ ਕਿ ਭਾਰਤ ਦੇ ਵਿੱਚ ਰੱਖੜੀ, ਦੀਵਾਲੀ ਅਤੇ ਹੋਰ ਵੱਡੇ ਵੱਡੇ ਤਿਉਹਾਰ ਮਨਾਏ ਜਾਂਦੇ ਹਨ, ਉਸੇ ਤਰ੍ਹਾਂ ਇਹ ਵੀ ਇੱਕ ਖਾਸ ਤਿਉਹਾਰ ਹੈ ਜਿਸ ਦਾ ਨਾਮ ਹੈ ਗੜਬੜੇ ਦਾ ਤਿਉਹਾਰ। ਜ਼ਿਆਦਾਤਰ ਪੰਜਾਬ ਅਤੇ ਹਰਿਆਣੇ ਦੇ ਵਿੱਚ ਗੜਬੜੇ ਦਾ ਤਿਉਹਾਰ ਮਨਾਇਆ ਜਾਂਦਾ ਹੈ। ਗੜਬੜਾ ਅਸਲ ਦੇ ਵਿੱਚ ਮਿੱਟੀ ਦਾ ਬਣਿਆ ਹੋਇਆ ਇੱਕ ਬਰਤਨ ਹੁੰਦਾ ਹੈ ਜਿਸ ਦੇ ਉੱਪਰ ਢੱਕਣ ਹੁੰਦਾ ਹੈ। ਇਸ ਦੇ ਵਿਚਕਾਰ ਦੀਵਾ ਰੱਖਿਆ ਜਾਂਦਾ ਹੈ। ਇਸ ਦੇ ਚਾਰੋਂ ਪਾਸੇ ਛੋਟੇ-ਛੋਟੇ ਛੇਦ ਬਣਾਏ ਜਾਂਦੇ ਹਨ ਤਾਂ ਜੋ ਜਦੋਂ ਦੀਵਾ ਜਲਦਾ ਹੈ ਤਾਂ ਰੋਸ਼ਨੀ ਬਾਹਰ ਨਿਕਲਦੀ ਬਹੁਤ ਸੋਹਣੀ ਲੱਗਦੀ ਹੈ। ਹਿੰਦੂ ਧਰਮ ਗ੍ਰੰਥਾਂ ਦੇ ਅਨੁਸਾਰ ਦੇਵੀ ਲక్ష్ਮੀ ਦਾ ਜਨਮ ਸ਼ਰਦ ਪੂਰਨਿਮਾ ਦੇ ਦਿਨ ਹੋਇਆ। ਸ਼੍ਰੀਮਦ ਭਗਵਤ ਅਨੁਸਾਰ ਸ਼੍ਰੀ ਕ੍ਰਿਸ਼ਨ ਤੇ ਰਾਧਾ ਜੀ ਦੀ ਰਾਸਲੀਲਾ ਵੀ ਸ਼ਰਦ ਪੂਰਨਿਮਾ ਦੀ ਰਾਤ ਨੂੰ ਹੀ ਹੋਈ ਅਤੇ ਮਹਾਰਿਸ਼ੀ ਵਾਲਮੀਕੀ ਜੀ ਦਾ ਜਨਮ ਵੀ ਸ਼ਰਦ ਪੂਰਨਿਮਾ ਨੂੰ ਹੀ ਹੋਇਆ ਸੀ। ਇਹ ਤਿਉਹਾਰ ਸਾਲ ਦੇ ਵਿੱਚ ਇੱਕ ਵਾਰ ਅਕਤੂਬਰ ਜਾਂ ਨਵੰਬਰ ਮਹੀਨੇ ਵਿੱਚ ਆਉਂਦਾ ਹੈ। ਇਸ ਦਿਨ ਚੰਨ ਸਭ ਤੋਂ ਵੱਧ ਚਮਕਦਾ ਹੈ ਅਤੇ ਚੰਦਰਮਾ ਦੀ ਹੀ ਪੂਜਾ ਕੀਤੀ ਜਾਂਦੀ ਹੈ। ਇਸ ਤਿਉਹਾਰ ਦਾ ਮਹੱਤਵ ਇਹ ਹੈ ਕਿ ਗੜਬੜੇ ਦੇ ਵਿੱਚ ਦੀਵਾ ਜਲਾ ਕੇ ਪਰਿਵਾਰ ਦੇ ਸਾਰੇ ਮੈਂਬਰਾਂ ਲਈ ਚੰਗੀ ਸਿਹਤ, ਧਨ, ਸੁੱਖ, ਸਮਰਿੱਧੀ ਦੀ ਅਰਦਾਸ ਕੀਤੀ ਜਾਂਦੀ ਹੈ। ਸ਼ਾਮ ਨੂੰ ਬੱਚੇ ਅਤੇ ਵੱਡੇ ਸਾਰੇ ਲੋਕ ਮਿੱਟੀ ਦੇ ਗੜਬੜੇ ਨੂੰ ਰੰਗ ਬਰੰਗੇ ਰੰਗਾਂ ਨਾਲ ਸਜਾਉਂਦੇ ਹਨ। ਉਸ ਦੇ ਅੰਦਰ ਦੀਵਾ ਰੱਖਦੇ ਹਨ ਤੇ ਜਲਾਉਂਦੇ ਹਨ। ਜਦੋਂ ਚੰਨ ਚੜ੍ਹ ਜਾਂਦਾ ਹੈ ਤਾਂ ਗੜਬੜੇ ਦੇ ਵਿੱਚ ਦੀਵਾ ਰੱਖ ਕੇ ਪੂਜਾ ਕੀਤੀ ਜਾਂਦੀ ਹੈ। ਇਸ ਦਿਨ ਘਰ ਦੇ ਵਿੱਚ ਖਾਸ ਤੌਰ ਤੇ ਖੀਰ ਬਣਾਈ ਜਾਂਦੀ ਹੈ। ਪਰੰਪਰਾ ਦੇ ਅਨੁਸਾਰ ਘਰ ਦੇ ਵੱਡੇ ਬਜ਼ੁਰਗ ਛੋਟੇ ਬੱਚਿਆਂ ਨੂੰ ਪੈਸੇ ਅਤੇ ਅਸੀਸਾਂ ਦਿੰਦੇ ਹਨ। ਗੜਬੜੇ ਦੇ ਅੰਦਰ ਸਿੱਕੇ ਪਾਉਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਪਿੰਡਾਂ ਦੇ ਵਿੱਚ ਬੱਚੇ ਟੋਲੀਆਂ ਬਣਾ ਕੇ ਵੱਖ-ਵੱਖ ਘਰਾਂ ਦੇ ਵਿੱਚ ਜਾਂਦੇ ਹਨ ਅਤੇ ਲੋਕ ਉਹਨਾਂ ਦੇ ਗੜਬੜੇ ਦੇ ਵਿੱਚ ਸਿੱਕੇ ਪਾ ਕੇ ਅਸ਼ੀਰਵਾਦ ਦਿੰਦੇ ਹਨ। ਬੱਚੇ ਗੀਤ ਗਾਉਂਦੇ ਹਨ ਅਤੇ ਖੁਸ਼ੀ ਮਨਾਉਂਦੇ ਹਨ। ਗੜਬੜੇ ਵਰਗੇ ਤਿਉਹਾਰ ਸਾਡੇ ਜੀਵਨ ਦੇ ਵਿੱਚ ਇੱਕ ਨਵੀਂ ਖੁਸ਼ੀ ਅਤੇ ਉਮੰਗ ਲਿਆਉਂਦੇ ਹਨ। ਭਾਵੇਂ ਅਸੀਂ ਅੱਜ ਆਪਣੀਆਂ ਪੁਰਾਣੀਆਂ ਪਰੰਪਰਾਵਾਂ ਨੂੰ ਪੂਰੀ ਤਰ੍ਹਾਂ ਨਹੀਂ ਮੰਨਦੇ ਹੋਈਏ, ਪਰ ਸਾਨੂੰ ਅਜਿਹੇ ਤਿਉਹਾਰ ਜ਼ਰੂਰ ਮਨਾਉਣੇ ਚਾਹੀਦੇ ਹਨ, ਕਿਉਂਕਿ ਸਾਡਾ ਸੱਭਿਆਚਾਰ ਅਤੇ ਸਾਡੀਆਂ ਰਸਮਾਂ ਹੀ ਸਾਡੇ ਰਾਸ਼ਟਰ ਦੀ ਰੂਹ ਹਨ। ਆਖਿਰ ਵਿੱਚ ਲੋਕ ਗੜਬੜੇ ਨੂੰ ਜਾਂ ਤਾਂ ਘਰ ਦੇ ਕਿਸੇ ਕੋਨੇ ਵਿੱਚ ਰੱਖ ਦਿੰਦੇ ਹਨ ਹਨੇਰਾ ਦੂਰ ਕਰਨ ਦੇ ਲਈ, ਜਾਂ ਫਿਰ ਉਸ ਨੂੰ ਫੋੜ ਦਿੰਦੇ ਹਨ। ਤਾਂ ਦੋਸਤੋ, ਇਹ ਹੈ ਗੜਬੜੇ ਦਾ ਤਿਉਹਾਰ ਅਤੇ ਉਸ ਦੀ ਸੋਹਣੀ ਜਿਹੀ ਪਰੰਪਰਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।